ਰੀਡ ਕਰ ਰਾਇ ਨੇ ਹਰਜੀਤ ਸੌਥ ਆ ਲਈ ਹਰਜੀਤ ਲਓ ਜੀ ਖਿਲਾਰ ਲੀਆਂ ਬਾਹਾਂ ਉਹ ਕਹਿੰਦਾ ਟੱਚ ਕਰਤਾ ਰੇਡ ਕਬੱਡੀ ਪਾਉਣ ਜਾ ਰਿਹਾ ਰੇਡ ਕਰਨ ਚੱਲਿਆ ਹਰਜੀਤ ਬਰਾੜ ਬਾਜਾਖਾਨਾ ਲਓ ਜੀ ਹਰਜੀਤ ਬਰਾੜ ਲੱਗ ਗਿਆ ਫੇ ਸ਼ੰਦਾ ਹਰਜੀਤ ਨੂੰ ਹਾਲੇ ਨਹੀਂ ਗੱਲ ਬਣਦੀ ਨਹੀਂ ਅਖਤਾਰ ਕਬੱਡੀ ਪਾਰਿਆ ਹਰਜੀਤ ਲਓ ਬਣ ਗਿਆ ਮੋਰ ਲਓ ਜੀ ਸ਼ੰਦਾ ਵੀਰਾਂਡ ਬਾਜਾਖਾਨਾ ਅੱਡੀ ਦਾ ਚੜਦਾ ਸੂਰਜ ਲਓ ਜੀ ਨਹੀਂ ਹਾਲੇ ਕਹਿੰਦਾ ਨਹੀਂ ਹਲੇ ਟੱਚ ਨਹੀਂ ਹੋਇਆ ਲੋ ਦੇਖੋ ਕੀ ਕਰਦੇ ਨੇ ਵੇ ਫੇਰ ਚੜਪ ਹੋ ਗਈ ਲੱਖੇ ਦੇ ਨਾਲ ਫੇਰ